ਅੱਜ ਬਹੁਤ ਹੀ ਗੰਭੀਰ Punjab ਦੇ ਹਾਲਾਤ ਨੇ। ਅੱਜ ਜਦੋਂ ਕੱਲ 1 ਵਜੇ ਦੇ ਕਰੀਬ, ਠੀਕ ਆ, ਅੱਗੇ ਆਪਾਂ ਰੋਜ਼ ਸੁਣਦੇ ਸੀ ਵੀ ਪੁਲਿਸ ਸਟੇਸ਼ਨ ਦੇ ਬਾਹਰ, ਪੁਲਿਸ ਚੌਂਕੀ ਦੇ ਬਾਹਰ, ਕਿਸੇ ਪੁਲਿਸ ਵਾਲੇ ਦੀ ਗੱਡੀ 'ਚ, ਕਿਤੇ ਹੋਰ ਗ੍ਰਨੇਡ ਫਟੇ। ਕਦੇ ਗ੍ਰਨੇਡ ਦੀ ਗੱਲ ਜਿਹੜੀ ਆ ਉਹ Punjab 'ਚ ਨਹੀਂ ਆਈ ਸੀ। ਹੁਣ ਗ੍ਰਨੇਡ ਐ ਹੋ ਗਿਆ ਜਿਵੇਂ ਹੈਮਲੇਜ਼ ਦੁਕਾਨ, ਟੌਇਜ਼ ਦੀ ਦੁਕਾਨ ਹੁੰਦੀ ਆ, ਖੇਡਾਂ ਦੇ ਖਿਡੌਣਿਆਂ ਦੀ ਦੁਕਾਨ ਹੁੰਦੀ ਆ, ਉਵੇਂ Punjab 'ਚ ਗ੍ਰਨੇਡ ਫਿਰ ਰਹੇ ਆ। ਦੂਜੀ ਗੱਲ, ਇਹ ਮਨੋਰੰਜਨ ਕਾਲੀਆ ਜੀ ਸਾਡੇ ਸਤਿਕਾਰਯੋਗ, ਕੱਲੇ ਬੀਜੇਪੀ ਦੇ ਨਹੀਂ, ਸਾਰੇ Punjab ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ, ਉਹਨਾਂ ਚੋਂ ਇੱਕ ਮਨੋਰੰਜਨ ਕਾਲੀਆ ਜੀ ਹੈ। ਤੇ ਇਹ ਮਨੋਰੰਜਨ ਕਾਲੀਆ ਜੀ ਉਸ ਸਮੇਂ ਦੇ ਆ ਜਦੋਂ ਪਹਿਲਾਂ ਕਾਲਾ ਦੌਰ Punjab 'ਚ ਸੀ, ਜਦੋਂ ਰੋਜ਼ ਗੋਲੀਆਂ ਬੰਬ ਫਟਦੇ ਸੀ, ਚੱਲਦੇ ਸੀ, ਉਹ ਚੋਂ ਨਿੰਗ ਕੇ ਅਮਨ ਸ਼ਾਂਤੀ ਕਰਕੇ Punjab 'ਚ ਇਹ ਲੋਕ ਉਹਨਾਂ ਬਿਰਲਿਆਂ ਚੋਂ ਆ। ਪਰ ਅੱਜ ਜਦੋਂ ਉਹ ਚੰਡੀਗੜ੍ਹੋਂ ਆਏ, ਚੰਡੀਗੜ੍ਹੋਂ ਆ ਕੇ ਉਹ ਰਾਤ ਨੂੰ ਤਕਰੀਬਨ 10, 10:30 ਉਹਨਾਂ ਨੇ ਆਰਾਮ ਕੀਤਾ ਸ਼ੁਰੂ, ਤੇ ਬਾਹਰੋਂ ਐਡੀ ਵੱਡੀ ਆਵਾਜ਼ ਆਈ। ਉਹਨਾਂ ਨੇ ਸੋਚਿਆ ਕਿਤੇ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਆ ਕਿਤੇ ਉਹ ਫਟ ਗਿਆ, ਵੀ ਪੁਲਿਸ ਚੌਂਕ, ਪੁਲਿਸ ਥਾਣਾ ਤਾਂ ਨਾਲ ਆ ਬਿਲਕੁਲ, ਇਹ ਕਿਵੇਂ ਹੋ ਸਕਦਾ? ਪਰ ਜਦੋਂ ਬਾਹਰੋਂ ਇੱਕਦਮ ਉਹਨਾਂ ਦੇ ਡਰਾਈਵਰ ਨੇ ਆ ਕੇ ਇਹ ਦੱਸਿਆ ਵੀ ਜੀ ਇਹ ਤਾਂ ਬੰਬ ਫਟ ਗਿਆ ਬਾਹਰ, ਉਹਨਾਂ ਨੇ ਮਨੋਰੰਜਨ ਕਾਲੀਆ ਜੀ ਦਾ ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ, ਉਹਨਾਂ ਦਾ ਮੋਟਰਸਾਈਕਲ ਭੰਨਿਆ, ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ, ਅੰਦਰ ਆ ਕੇ ਤਕਰੀਬਨ 50 ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਆ, ਕਿਚਨ ਆ, ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ, ਉਤਲੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ। ਮਨੋਰੰਜਨ ਕਾਲੀਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਏ ਉੱਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ Punjab 'ਚ ਅਮਨ ਸ਼ਾਂਤੀ ਲਿਆਂਦੀ, ਅੱਜ ਜਾਣ ਬੁੱਝ ਕੇ, ਐਵੇਂ ਨਹੀਂ ਇਹ ਕੋਈ ਗੱਲ ਕਰੇ ਕਿ ਨਾ ਕਰੇ, ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ, ਅੱਜ ਟਾਰਗੇਟ ਕਰਕੇ ਦੁਸ਼ਮਣ ਨੇ ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ, ਉਹ ਬਹੁਤ ਵੱਡੀ ਸੋਚੀ ਸਮਝੀ ਚਾਲ ਆ।
ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ, ਇਹ ਤਾਂ ਘਰ ਤੇ ਹਮਲਾ ਹੋਇਆ, ਕਿਤੇ ਬਾਹਰ ਹੋਣ ਤਾਂ ਗੱਲ, ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਨੇ, ਉਹ ਵੀ Punjab 'ਚ। ਇਹ ਕਦੇ ਗੱਲਾਂ ਸੁਣਦੇ ਸੀਗੇ ਕਿਤੇ ਨੈਕਸਲਾਈਟ ਏਰੀਏ 'ਚ, ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ, ਅੱਜ Punjab 'ਚ ਇਹ ਗੱਲਾਂ ਹੋ ਗਈਆਂ। ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਮਨੋਰੰਜਨ ਕਾਲੀਆ ਜੀ ਨੇ ਮੀਡੀਆ ਦੇ ਮੂਹਰੇ ਵੀ ਗੱਲ ਕੀਤੀ, ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਮੈਂ ਡਟ ਕੇ ਆਪਣੇ Punjab ਲਈ, ਆਪਣੇ ਦੇਸ਼ ਲਈ ਖੜਾ ਹਾਂ। ਤੇ ਪਰ ਜਦੋਂ ਪੁਲਿਸ ਆਉਂਦੀ ਆ, ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ, ਜਾ ਕੇ ਗਏ ਆ ਤਾਂ ਫੇਰ ਇੱਕ ਅੱਧੇ ਦੋ ਚਾਰ ਬੰਦੇ ਆਏ ਆ, ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ। ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ, ਕਿਸ ਤਰੀਕੇ ਨਾਲ ਚਕਨਾਚੂਰ ਉਹਨੇ ਜਿਹੜੀਆਂ ਏ ਉਹ ਦਰਵਾਜ਼ੇ, ਕੰਧਾਂ, ਬਿਲਡਿੰਗਾਂ ਕੀਤੀਆਂ ਏ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਇਹ ਕੋਈ ਬੁਰਾ ਸਮਝੇ, ਕੋਈ ਚੰਗਾ ਸਮਝੇ, ਇਹ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਸਰਕਾਰ 'ਚ ਤੁਸੀਂ ਵੀ ਲਗਾਤਾਰ ਕੈਬਨਿਟ ਮੰਤਰੀ ਰਹੇ ਹੋ 10-10 ਸਾਲ, ਉਦੋਂ ਵੀ ਪਹਿਲਾਂ ਕਦੇ ਐ ਹੁੰਦਾ ਸੀ ਵੀ ਕੋਈ ਅਫਸਰ ਜਿਵੇਂ ਬੱਚਿਆਂ ਵਾਂਗੂ ਨਹੀਂ ਨਾਰਾਜ਼ ਹੋ ਜਾਂਦੇ? ਅੱਜ ਮੈਂ ਤੁਹਾਨੂੰ ਸੀਨੀਅਰ ਅਫਸਰ ਤੋਂ ਸ਼ੁਰੂ ਹੋ ਕੇ ਸੁਣਾਉਣਾ। ਕੇ ਕੇ ਯਾਦਵ ਨੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਬਦਲੇ, ਚੱਕ ਕੇ ਮਾਰੇ, ਲਾ ਦੋ ਪੋਸਟਿੰਗ। ਇਹ ਸਰਕਾਰ ਦੀ ਮਰਜ਼ੀ ਹੈ ਵੀ ਇੱਕ ਪੋਸਟ ਤੋਂ ਦੂਜੀ ਪੋਸਟ ਤੇ ਲਾਉਣਾ, ਪਰ ਇਹ ਕੀ ਕਰਦੇ ਆ? ਉਹਨਾਂ ਨੂੰ ਲਾਇਆ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ, ਹਵਾ 'ਚ। ਤੁਸੀਂ ਆਈਏਐਸ ਆਈਪੀਐਸ ਅਫਸਰ ਦੱਸੋ ਤਾਂ ਸਹੀ, ਉਹਨਾਂ ਦਾ ਵਿਸ਼ਵਾਸ ਕਿਵੇਂ ਬਣੂਗਾ? ਇੱਕੋ ਇੱਕ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ, ਇੱਕੋ ਇੱਕ ਸਰਦਾਰ ਪੱਗ ਵਾਲਾ ਪ੍ਰਿੰਸੀਪਲ ਸੈਕਟਰੀ ਸੀਨੀਅਰ ਜਿਹੜਾ ਇਹ ਅਫਸਰ ਆਈਏਐਸ, ਉਹ ਗੁਰਕੀਰਤ ਕਿਰਪਾਲ ਨੇ, ਜਿਨ੍ਹਾਂ ਕੋਲ ਹੋਮ ਸੈਕਟਰੀ ਦਾ ਮਹਿਕਮਾ ਸੀ। ਅੱਜ ਤੱਕ ਉਹ ਲਾਹ ਤੇ ਅੱਜ ਤੱਕ ਉਹ ਹਵਾ 'ਚ ਨੇ। ਜਿਹੜਾ ਇੱਕੋ ਇੱਕ ਆਈਏਐਸ ਅਫਸਰ ਸਰਦਾਰ ਪੱਗ ਵਾਲਾ ਸੀ, ਅੱਜ ਉਹ ਲਾਹ ਕੇ ਹਵਾ 'ਚ ਨੇ, ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ। ਉਦੋਂ ਬਾਅਦ ਤੁਸੀਂ ਲਾ ਲਓ ਡੀਸੀ ਲੁਧਿਆਣੇ ਦੇ ਬਦਲੇ ਜੋਹਰਵਾਲ, ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ, ਹਵਾ 'ਚ ਨੇ। ਸੀਪੀ ਲੁਧਿਆਣਾ ਬਦਲੇ ਕੁਲਦੀਪ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ, ਉਹ ਹਵਾ 'ਚ ਆ। ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ ਤੇ ਪੰਜ ਸੱਤ ਇੰਟੈਲੀਜੈਂਸ, ਜਿਵੇਂ ਕਿਹਾ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਆ, ਕੋਈ ਅਫਸਰ ਟਿਕਣ ਤਾਂ ਦੇਣ। ਹਜੇ ਕੱਲ ਰਾਤ ਇਹਨਾਂ ਨੇ ਆਪਣਾ ਏਡੀਜੀਪੀ ਇੰਟੈਲੀਜੈਂਸ ਬਦਲ ਕੇ ਜਿਹੜਾ ਨਵਾਂ ਲਾਇਆ, ਕੌਣ ਰੱਖੂਗਾ ਖਬਰ ਇੱਥੇ?
ਇਸ ਕਰਕੇ ਬਿਲਕੁਲ Punjab ਜਿਹੜਾ ਏ ਉਹ ਜਲ ਰਿਹਾ ਏ, ਉਹ Punjab ਇਸ ਵੇਲੇ ਬਲ ਰਿਹਾ ਏ। ਉਹ ਝੂਠੀਆਂ ਜਿਹੜੇ ਬਾਹਰੋਂ ਦਿੱਲੀਓਂ ਆ ਕੇ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ, ਤੁਸੀਂ ਕੱਲ ਦੇਖਿਆ ਹਾਲਾਤ, ਜਿਹੜਾ Punjab ਦਾ ਚੁਣਿਆ ਹੋਇਆ ਮੁੱਖ ਮੰਤਰੀ ਆ ਉਹ ਕੱਲ ਬੱਚਿਆਂ ਵਾਂਗੂ ਨਾਲ ਬੈਠਾ ਤੇ ਐਂ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸਿਸੋਦੀਆ ਜੀ, ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ, ਐਂ ਡੰਡੀ ਘੁਮਾ ਰਹੇ ਆ, ਸਟਿੱਕ ਘੁਮਾ ਰਹੇ ਆ। ਤੇ ਨਾਲ ਹੋਰ ਸੁਣ ਲਓ, ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ। ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ 9 ਹਲਕਿਆਂ ਦੇ।